ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ giani mall singh ਦੇ ਉੱਪਰ ਪਿਛਲੇ ਦਿਨੀ ਹਮਲਾ ਹੋਇਆ ਸੀ। ਹਮਲਾ ਇੱਕ ਪਾਠੀ ਸਿੰਘ ਵੱਲੋਂ ਕੀਤਾ ਗਿਆ ਸੀ, ਜਿਸ ਦਾ ਨਾਮ Joga Singh ਦੱਸਿਆ ਜਾ ਰਿਹਾ ਸੀ। ਔਰ ਇਸ ਹਮਲੇ ਦੇ ਪਿੱਛੇ ਕੀ ਕਾਰਨ ਸੀ, ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਸਨ। ਇਸ ਵੇਲੇ ਸਾਰੇ ਸਵਾਲਾਂ ਦਾ ਜਵਾਬ ਦੇਣ ਲਈ ਮੇਰੇ ਨਾਲ ਉਹ ਪਾਠੀ ਸਿੰਘ Joga Singh ਮੌਜੂਦ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਸਿੰਘ ਸਾਹਿਬ ਦੇ ਉੱਪਰ ਹਮਲਾ ਕਰਨ ਦੀ ਕਿਉਂ ਜ਼ਰੂਰਤ ਪਈ, ਇਸ ਦੇ ਪਿੱਛੇ ਕੀ ਮੁੱਖ ਕਾਰਨ ਸੀ?
ਇਹਦੇ ਪਿੱਛੇ ਵੇਖੋ ਜੀ, ਜਿਸ ਤਰ੍ਹਾਂ ਪਿਛਲੇ ਦਿਨੀ ਇਹਨਾਂ ਨੇ ਕੁਝ ਜਿਵੇਂ ਸਰਸੇ ਵਾਲੇ ਦੇ ਖਿਲਾਫ ਇਹਨਾਂ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਕਿ ਉਸ ਨੂੰ ਮਾਫ ਦਿੱਤਾ ਗਿਆ, ਜਦ ਕਿ ਉਹਨੇ ਮਾਫੀ ਨਹੀਂ ਮੰਗੀ। ਇਹ ਕੁਝ ਰਾਜਨੀਤੀ ਪੋਲੀਟੀਸ਼ੀਅਨ ਬੰਦੇ ਵਿੱਚ ਪੈ ਕਰਕੇ ਇਹਨਾਂ ਸਿੱਖ ਧਰਮ ਦੇ ਨਾਲ ਬਹੁਤ ਗਲਤ ਕੀਤਾ ਹੋਇਆ, ਜੋ ਕਿ ਸਿੱਖ ਸਾਰਾ ਰੋਸ ਕਰ ਰਹੇ ਆ, ਸਾਰਾ ਪੰਜਾਬ ਨਹੀਂ ਆਲ ਵਰਲਡ ਹੀ ਰੋਸ ਕਰ ਰਿਹਾ। ਇਹਨੇ ਕਿਸੇ ਵੀ ਸਮਾਗਮ ਤੇ ਜਾਂ ਕਿਸੇ ਸੰਗਤ ਨੇ ਇਹਨਾਂ ਨੂੰ ਸੱਦਿਆ, ਇਹ ਉੱਥੇ ਨਹੀਂ ਪਹੁੰਚੇ। ਪੰਜਾਂ ਸਿੰਘ ਸਾਹਿਬਾਂ ਦਾ ਕੋਈ ਵੀ ਨਹੀਂ ਪਹੁੰਚ ਰਿਹਾ, ਨਾ ਹੀ ਸਟੇਟ ਤੇ ਆ ਰਹੇ, ਨਾ ਹੀ ਕੁਝ ਬੋਲ ਰਹੇ ਆ। ਕੋਈ ਇਹਨਾਂ ਦਾ ਹਾਂ ਜਾਂ ਨਾ ਦੇ ਵਿੱਚ ਜਵਾਬ ਨਹੀਂ ਆ ਰਿਹਾ ਕਿ ਠੀਕ ਕੀਤਾ ਜਾਂ ਗਲਤ ਕੀਤਾ ਜਾਂ ਵਾਪਸ ਲੈਣਗੇ ਜਾਂ ਨਹੀਂ ਲੈਣਗੇ, ਬਲਕਿ ਇਹਨਾਂ ਦੇ ਪ੍ਰਤੀ ਕੁਝ ਉੱਪਰੋਂ ਕਮੈਂਟ ਆ ਰਹੇ ਆ ਕਿ ਜੋ ਹੋ ਰਿਹਾ ਠੀਕ ਹੋ ਰਿਹਾ, ਇਹ ਜ਼ਿਆਦਾ ਸੋਚ ਰਹੇ ਆ। ਸੰਗਤ ਦੀ ਇਹ ਨਹੀਂ ਮੰਨ ਰਹੇ। ਸਿੱਖ, ਆਮ ਸਿੱਖ ਸਭ ਹੀ ਜਿਹੜੇ ਸਿੱਖ ਨੇ, ਉਹ ਇਹਨਾਂ ਦਾ ਵੱਧ ਚੜ੍ਹ ਕੇ ਰੋਸ ਕਰ ਰਹੇ ਆ। ਸੋ ਦਾਸ ਵੱਲੋਂ ਵੀ ਇਸੇ ਪ੍ਰਤੀ ਕੀਤਾ ਗਿਆ ਰੋਸ ਤੁਹਾਡੇ ਸਾਹਮਣੇ ਆਇਆ ਵਾ। ਹੋ ਵੱਧ ਚੜ੍ਹ ਇਸ ਵਿਸ਼ੇ ਤੇ ਗੱਲ ਦੀ ਇਹ ਖੁਲਾਸਾ ਹੁੰਦਾ ਕਿ ਜਿਸ ਪਾਵਨ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਪਾਵਨ ਪਵਿੱਤਰ ਤਖਤ ਸ਼੍ਰੀ ਗੁਰੂ ਕੇਸਗੜ੍ਹ ਸਾਹਿਬ, ਜਿੱਥੇ ਸਤਿਗੁਰਾਂ ਨੇ ਖਾਲਸੇ ਨੂੰ ਨਵਾਜਿਆ ਸੀਗਾ, ਖਾਲਸੇ ਨੂੰ ਆਪਣਾ ਰੂਪ ਦੱਸਿਆ ਸੀਗਾ, ਉਸ ਸਥਾਨ ਤੇ ਇਸ giani mall singh ਜਦੋਂ ਵਾਰਦਾਤ ਹੋਣ ਤੋਂ ਬਾਅਦ ਕੋਠੀ ਦੇ ਵਿੱਚ ਇਸ ਦੇ ਇੱਕ ਬੇਟੇ ਤੇ ਇਸ ਦੇ ਜਿੰਨੇ ਵੀ ਨਾਲ ਸਿੱਖ ਫੋਰਸ ਸੀਗੀ, ਉਹਨਾਂ ਨੇ ਕੇਸਾਂ ਦੀ ਬੇਅਦਬੀ, ਪੰਜਾਂ ਕਕਾਰਾਂ ਦੀ ਬੇਅਦਬੀ ਕਰਦਿਆਂ ਸਮੇਂ ਬਹੁਤ ਕੁੱਟਮਾਰ ਕੀਤੀ।
ਨਹੀਂ, ਇਹ ਜੋ ਹਮਲਾ ਤੁਸੀਂ ਕੀਤਾ, ਇਹ ਤੁਹਾਡਾ ਆਪਣਾ ਇੱਕ ਨਿੱਜੀ ਵਿਚਾਰ ਸੀ, ਪੰਥ ਦੇ ਨਾਤੇ ਤੁਸੀਂ ਕੀਤਾ ਜਾਂ ਤੁਹਾਨੂੰ ਕਿਸੇ ਤੁਸੀਂ ਸੰਸਥਾ ਜਾਂ ਕਿਸੇ ਦੇ ਕਹਿਣ ਤੇ ਇਹ ਕੀਤਾ?
ਨਹੀਂ, ਮੇਰਾ ਕਿਸੇ ਨਾਲ ਕੋਈ ਵੀ ਸਬੰਧ ਨਹੀਂ ਹੈਗਾ, ਨਾ ਹੀ ਮੈਂ ਕਿਸੇ ਜਥੇਬੰਦੀ ਜਾਂ ਕਿਸੇ ਵੀ ਨਾਲ ਕੋਈ ਨਹੀਂ। ਇਹ ਮੇਰੇ ਅੰਦਰ ਦੀ ਭਾਵਨਾ ਸੀਗੀ ਜੋ ਕਿ ਹਰੇਕ ਸਿੱਖ ਦੇ ਅੰਦਰ ਹੈ, ਪਰ ਉਹ ਕਿਸ ਤਰ੍ਹਾਂ ਕੱਢ ਸਕਦਾ ਉਹ, ਕਿਉਂਕਿ ਇਹ ਬਹੁਤ ਪੋਲੀਟੀਸ਼ਨ ਵਾ ਇਹਨਾਂ ਦੇ ਵਿੱਚ।
ਉਸ ਵੇਲੇ ਕੀ ਮਤਲਬ ਸੀਨ ਸੀ, ਜਥੇਦਾਰ ਸਾਹਿਬ ਕਿੱਥੇ ਜਾ ਰਹੇ ਸੀ, ਤੁਸੀਂ ਕਿੱਥੇ ਬੈਠੇ ਸੀ, ਕਿਸ ਤਰ੍ਹਾਂ ਤੁਸੀਂ ਹਮਲਾ ਕੀਤਾ?
ਦਾਸ ਤਾਂ ਡੇਲੀ ਅਨੰਦਪੁਰ ਸਾਹਿਬ ਕਲਾਸ ਲਾਉਣ ਆਉਂਦਾ ਸੀਗਾ ਪੜ੍ਹਾਈ। ਤਖਤ ਕੇਸ ਸਾਹਿਬ ਗੇਟ ਸਾਹਿਬ ਗਏ ਸੀਗੇ, ਉੱਥੇ ਮੈਨੂੰ ਨਹੀਂ ਸੀ ਪਤਾ ਕਿ ਅੱਜ ਇਹਨਾਂ ਦੀ ਕੋਈ ਮੀਟਿੰਗ ਹੈ, ਕੋਈ ਮੈਨੇਜਰ ਜਿਹੜਾ ਬਦਲੀ ਹੋਇਆ ਉਸ ਦੀ ਇਹਨਾਂ ਪਾਰਟੀ ਕਰ ਰਹੇ ਸੀਗੇ। ਦਾਸ ਉੱਥੇ ਬੈਠਾ ਹੋਇਆ ਸੀ, ਬੈਠੇ ਇਹ ਆਏ, ਇਹ ਜਦੋਂ ਅੰਦਰ ਲੰਘੇ, ਇਹ ਬਾਹਰ ਆਏ, ਉਦੋਂ ਇਹ ਵਾਰਦਾਤ ਹੋਈ। ਫਤਿਹ ਬੁਲਾਈ ਦਾਸ ਨੇ ਬੇਨਤੀ ਵੀ ਕੀਤੀ, ਇਹਨਾਂ ਕੋਈ ਇਸ਼ਾਰਾ ਨਹੀਂ ਕੀਤਾ ਹੈਗਾ।
ਮਜਬੂਰਨ ਮੈਨੂੰ ਇਹ ਕਦਮ ਚੁੱਕਣਾ ਪਿਆ ਫਿਰ, ਕਿਉਂਕਿ ਇਹ ਸਾਰੇ ਸਿੱਖ ਪੰਥ ਵਾਸਤੇ ਚੁੱਕਿਆ ਵਾ, ਕੋਈ ਮੈਂ ਆਪਣੇ ਵਾਸਤੇ ਨਹੀਂ ਚੁੱਕਿਆ ਜਾਂ ਕਿਸੇ ਜਥੇਬੰਦੀ ਵਾਸਤੇ ਨਹੀਂ ਚੁੱਕਿਆ ਹੈਗਾ।
ਕਿ ਜਦੋਂ ਤੁਸੀਂ ਹਮਲਾ ਕੀਤਾ, ਉਸ ਤੋਂ ਬਾਅਦ ਅਖਬਾਰਾਂ 'ਚ, ਮੀਡੀਆ 'ਚ ਵੀ ਇਹ ਖਬਰ ਆਈ, ਤੁਹਾਡੇ ਨਾਲ ਕਿਸੇ ਸੰਸਥਾ ਨੇ ਜਾਂ ਕੋਈ ਸਿੱਖ ਸੰਗਠਨਾਂ ਨੇ ਕੋਈ ਸੰਪਰਕ ਕੀਤਾ ਹੋਵੇ ਕਿ ਤੁਹਾਡੀ ਇਸ ਕੰਮ ਦੀ ਪ੍ਰਸ਼ੰਸਾ ਹੋ ਰਹੀ ਹੈ ਜਾਂ ਇਸ ਦਾ ਵਿਰੋਧ ਹੋ ਰਿਹਾ ਹੈ?
ਨਹੀਂ, ਦੇਖੋ ਨਾ, ਇਹਨਾਂ ਨੇ ਫਿਰ ਮੈਨੂੰ ਜਿਸ ਤਰ੍ਹਾਂ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਫਿਰ ਮੈਨੂੰ ਨਹੀਂ ਪਤਾ ਇਹਨਾਂ ਨੇ ਜਿਸ ਤਰ੍ਹਾਂ ਬਾਹਾਂ ਬੰਨ੍ਹ ਕਰਕੇ, ਮੂੰਹ ਬੰਨ੍ਹ ਕਰਕੇ ਕਿੱਥੇ ਕਿੱਥੇ ਰੱਖਿਆ ਇਹਨਾਂ ਨੇ। ਇਹਨਾਂ ਨੇ ਕਿਸੇ ਮੀਡੀਆ ਦੇ ਸਾਹਮਣੇ ਨਹੀਂ ਆਉਣ ਦਿੱਤਾ, ਨਾ ਕਿਸੇ ਨੂੰ ਪਤਾ ਹੀ ਲੱਗਣ ਦਿੱਤਾ ਇਹਨੂੰ ਕਿਸ ਤਰ੍ਹਾਂ। ਸਿਰਫ ਇਹਨਾਂ ਕੱਲ੍ਹ ਰੋਪੜ ਜੇਲ੍ਹ ਦੇ ਵਿੱਚੋਂ ਮੈਨੂੰ ਛੱਡਿਆ। ਕੱਲ੍ਹ ਮੈਂ 3 ਵਜੇ ਘਰੇ ਆਇਆ ਆਪਣੇ ਪਿਤਾ ਜੀ ਦੇ ਨਾਲ। ਫਿਰ ਕੱਲ੍ਹ ਤੋਂ ਫਿਰ ਕੁਝ ਮੀਡੀਆ ਆਏ, ਕੁਝ ਸਿੱਖ ਭਾਈ ਆਏ, ਜਿਨ੍ਹਾਂ ਨੂੰ ਹਮਦਰਦੀ ਹੈ, ਜਿਨ੍ਹਾਂ ਨੂੰ ਆਪਣੇ ਧਰਮ ਦੇ ਨਾਲ ਪਿਆਰ ਵਾ, ਉਹ ਆ ਰਹੇ ਨੇ, ਜਿਸ ਤਰ੍ਹਾਂ ਕਿ ਹੁਣ ਤੁਸੀਂ ਵੀ ਆਏ ਰਹੇ।
ਜਿਸ ਤਰ੍ਹਾਂ ਮੀਡੀਆ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀ ਸਿੰਘ ਸਾਹਿਬ ਵੱਲੋਂ ਔਰ ਐਸਜੀਪੀਸੀ ਪ੍ਰਧਾਨ ਨੇ ਵੀ ਇਹ ਕਿਹਾ ਕਿ ਉਸ ਸਿੰਘ ਨੂੰ ਮਾਫ ਕਰ ਦਿੱਤਾ ਗਿਆ, ਕਿਸੇ ਤਰ੍ਹਾਂ ਦੀ ਕੋਈ ਸਜ਼ਾ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਤੁਹਾਨੂੰ ਪੁਲਿਸ ਲੈ ਕੇ ਗਈ, ਕੀ ਤੁਹਾਡੇ ਨਾਲ ਕੋਈ ਤਸ਼ੱਦਦ ਕੀਤਾ ਗਿਆ?
ਹਾਂਜੀ ਜੀ, ਬਿਲਕੁਲ ਪੂਰਾ ਇਹਨਾਂ ਨੇ ਕੀਤਾ ਗਿਆ ਜੀ। ਪਹਿਲੇ ਟਾਰਚ ਕੀਤਾ ਬੱਤੀਆਂ ਨਾਲ, ਜਿਸ ਤਰ੍ਹਾਂ ਲੱਤਾਂ ਇੱਧਰ ਉੱਧਰ ਕਰਕੇ ਪੂਰਾ ਟਾਰਚ ਕੀਤਾ ਗਿਆ। ਪਹਿਲੇ ਟਾਰਚ ਕੀਤਾ ਗਿਆ ਕਿ ਤੇਰਾ ਕਿਸੇ ਨਾਲ ਸੰਬੰਧ, ਜੇ ਤੁਸੀਂ ਕਿਸੇ ਲਾਲਚ ਦੇ ਵਿੱਚ ਆ ਕੇ ਜਾਂ ਦਬਾਅ ਦੇ ਵਿੱਚ ਆ ਕੇ ਕੰਮ ਕੀਤਾ, ਜੋ ਕਿ ਮੈਂ ਪਹਿਲਾਂ ਉਹਨਾਂ ਨੂੰ ਸੱਚ ਦੱਸ ਚੁੱਕਿਆ ਸੀਗਾ। ਫਿਰ ਉਹਨਾਂ ਨੇ ਦੋਹਰੇ ਰਾਤ ਨੂੰ ਜਿਹੜਾ ਮੈਨੂੰ ਇੰਨੀ ਮਾਰਕੁੱਟ ਕੀਤੀ, ਉਹ ਇਸ ਵਿਸ਼ੇ ਤੇ ਕੀਤੀ ਕਿ ਤੂੰ ਸਿੰਘ ਸਾਹਿਬ ਕੋਲ ਮਾਫੀ ਮੰਗ, ਕਿ ਜਦ ਕਿ ਮੈਂ ਮਾਫੀ ਨਹੀਂ ਮੰਗ ਸਕਦਾ ਕਿਉਂਕਿ ਮੈਂ ਧਰਮ ਵਾਸਤੇ ਕੀਤਾ, ਮੈਂ ਆਪਣੇ ਧਰਮ ਤੇ ਧੱਬਾ ਨਹੀਂ ਲੱਗਣਾ ਚਾਹੁੰਦਾ। ਪਰ ਫਿਰ ਵੀ ਉਹਨਾਂ ਦੇ ਨਾਮ ਗੱਲ ਮੰਨਦਿਆਂ ਹੋਇਆਂ ਜਿੰਨੇ ਉੱਥੇ ਵੱਡੇ ਅਫਸਰ ਸੀਗੇ, ਉਹਨਾਂ ਨੇ ਮੇਰੇ ਨਾਲ ਬਹੁਤ ਕੁੱਟਮਾਰ ਕੀਤੀ। ਜਦੋਂ ਕਿ ਮੈਂ ਅੱਧ ਵਿਚੱਲਾ ਹੋ ਗਿਆ, ਆਪਣੀ ਹੋਸ਼ ਖੋਹਤੀ, ਫਿਰ ਉਹ ਹਟੇ।
ਜਿਸ ਵੇਲੇ ਤੁਸੀਂ ਸਿੰਘ ਸਾਹਿਬ ਤੇ ਹਮਲਾ ਕੀਤਾ, ਉਸ ਵੇਲੇ ਉਹਨਾਂ ਦੇ ਨਾਲ ਕੌਣ-ਕੌਣ ਲੋਕ ਸਨ? ਉਸ ਵੇਲੇ ਉਹਨਾਂ ਨੇ ਤੁਹਾਨੂੰ ਕੀ ਮਤਲਬ ਫੜ ਕੇ ਤੁਹਾਡੇ ਨਾਲ ਮਾਰ ਕੁਟਾਈ ਕੀਤੀ ਜਾਂ ਉਸ ਵੇਲੇ ਕੀ ਹੋਇਆ, ਉਹ ਦੱਸੋ।
ਉਸ ਵੇਲੇ ਜਦੋਂ ਹਮਲਾ ਹੋਇਆ, ਉਸ ਨਾਲ ਉਹਦੀ ਜਿਹੜੀ ਨਿੱਜੀ ਸਿਕਿਉਰਿਟੀ ਸੀਗੀ ਸਿੱਖਾਂ ਦੀ, ਜਾਂ ਉਹਦੇ ਨਾਲ ਜੋ ਗਨਮੈਨ ਸੀਗੇ ਉਹ ਸੀਗੇ, ਉਹਨਾਂ ਨੇ ਉਸੇ ਵਕਤ ਮੇਰਾ ਦਮਾਲਾ ਲਾਹ ਕਰਕੇ ਕੇਸਾਂ ਦੀ ਬੇਅਦਬੀ ਕਰਦੇ ਹੋਇਆਂ ਪੂਰੀ ਮਾਰਕੁੱਟ ਕੀਤੀ। ਫਿਰ ਅੰਦਰ ਕੋਠੀ ਤੇ ਜਾ ਕੇ ਉਸਦੇ ਬੇਟਾ ਜਿਹੜਾ ਸੀ ਸਿੰਘ ਸਾਹਿਬ ਦਮਾਲ ਸਿੰਘ ਦਾ, ਉਹਨੇ ਕੀਤੀ। ਫਿਰ ਉਹਨਾਂ ਪੁਲਿਸ ਦੇ ਹਵਾਲੇ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਇਹਨੂੰ ਪਟੇ ਤੇ ਚੜ੍ਹਾ ਦਿਓ, ਇਸ ਤਰ੍ਹਾਂ ਕਰ ਦਿਓ।
ਜਿਸ ਤਰ੍ਹਾਂ ਸਿੱਖ ਜਥੇਬੰਦੀਆਂ ਲਗਾਤਾਰ ਪੰਜ ਜੋ ਜਥੇਦਾਰਾਂ ਵੱਲੋਂ ਫੈਸਲਾ ਸੁਣਾਇਆ ਗਿਆ ਸੀ ਡੇਰਾ ਸੱਚਾ ਸੌਦਾ ਦੇ ਜੋ ਮੁਖੀ ਉਹਦੇ ਖਿਲਾਫ, ਕੀ ਤੁਹਾਡੇ ਵੱਲੋਂ ਜੋ ਵੀ ਤੁਸੀਂ ਕੀਤਾ, ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦਾ ਤੁਹਾਨੂੰ ਕੋਈ ਭਰੋਸਾ ਜਾਂ ਕੋਈ ਉਹਨਾਂ ਵੱਲੋਂ ਤੁਹਾਨੂੰ ਸਾਥ ਮਿਲ ਰਿਹਾ ਕਿ ਤੁਸੀਂ ਜੋ ਵੀ ਕੀਤਾ ਉਹ ਠੀਕ ਕੀਤਾ?
ਨਹੀਂ, ਦਾਸ ਨੇ ਜੋ ਕੀਤਾ ਠੀਕ ਕੀਤਾ। ਬਾਕੀ ਜਿਨ੍ਹਾਂ ਨੂੰ ਧਰਮ ਦੇ ਨਾਲ ਪਿਆਰ ਹੈ, ਮੈਨੂੰ ਵਿਸ਼ਵਾਸ ਉਹ ਸਿੱਖ ਨਿੱਤਰਨਗੇ, ਕਿਉਂਕਿ ਕੌਮ ਦੇ ਹੀਰੇ ਅੱਜ ਅਜੇ ਜਾਗਦੇ ਆ, ਮੁੱਕੇ ਨਹੀਂ ਹੈ। ਕੋਈ ਵੀ ਚੀਜ਼ ਮੁੱਕਦੀ ਨਹੀਂ, ਉਹ ਰੁਕ ਜਾਂਦੀ ਏ। ਉਹ ਜਿਹੜੇ ਰੁਕੇ ਹੋਏ ਜ਼ਰੂਰ ਚੱਲਣਗੇ ਇਸ ਵਿਸ਼ੇ ਨੂੰ ਲੈ ਕਰਕੇ। ਮੈਨੂੰ ਉਮੀਦ ਹੈ ਆਪਣੇ ਸਿੱਖ ਭਾਈਆਂ ਤੇ, ਸਭ ਤੇ ਵੱਡਿਆਂ ਛੋਟਿਆਂ ਤੇ, ਮੈਂ ਇਹੋ ਉਮੀਦ ਕਰਦਾ।
ਕੀ ਹੁਣ ਤੁਸੀਂ ਉੱਥੇ ਡਿਊਟੀ ਨਿਭਾ ਰਹੇ ਹੋ ਜਾਂ ਤੁਹਾਨੂੰ ਉੱਥੋਂ ਫਾਰਗ ਕਰ ਦਿੱਤਾ?
ਨਹੀਂ, ਉੱਥੋਂ ਉਹਨਾਂ ਨੇ ਫਾਰਗ ਕਰ ਦਿੱਤਾ ਗਿਆ ਜੀ। ਉਹ ਕੱਲ੍ਹ ਦੀ ਨਿਊਜ਼ ਤੇ ਉਹਨਾਂ ਦੱਸ ਦਿੱਤਾ ਕਿ ਜੋ ਪਾਠੀ Joga Singh ਸੀਗਾ ਉਹਨੂੰ ਡਿਊਟੀ ਤੋਂ ਲਾਹ ਦਿੱਤਾ ਗਿਆ, ਉਹਨੇ ਨਾ ਸਹਿਣਸ਼ੀਲਤ ਇਹ ਕੰਮ ਕੀਤਾ।
ਜਿਸ ਤਰ੍ਹਾਂ ਐਸਜੀਪੀਸੀ ਔਰ ਸਿੰਘ ਸਾਹਿਬ ਵੱਲੋਂ ਕਿਹਾ ਗਿਆ ਕਿ ਉਸ ਪਾਠੀ ਨੂੰ ਮਾਫ ਕਰ ਦਿੱਤਾ ਗਿਆ, ਪਰ ਉਸ ਤੋਂ ਬਾਅਦ ਵੀ ਤੁਹਾਡਾ ਕਹਿਣਾ ਕਿ ਤੁਹਾਡੇ ਤੇ ਤਸ਼ੱਦਦ ਕੀਤਾ ਗਿਆ, ਪੁਲਿਸ ਨੇ ਤੁਹਾਨੂੰ ਹਿਰਾਸਤ 'ਚ ਰੱਖਿਆ। ਤੁਹਾਨੂੰ ਲੱਗਦਾ ਕਿ ਇਸ ਮਾਮਲੇ ਤੇ ਵੀ ਜੋ ਹੈ ਲੋਕਾਂ ਨੂੰ ਐਸਜੀਪੀਸੀ ਵੱਲੋਂ ਜਾਂ ਜੋ ਸਿੰਘ ਸਾਹਿਬ ਨੇ ਉਹਨਾਂ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਉਸ ਸਿੰਘ ਨੂੰ ਮਾਫੀ ਦਿੱਤੀ ਗਈ ਹੈ, ਕਿਸੇ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਦਿੱਤੀ ਗਈ?
ਹਾਂ, ਬਿਲਕੁਲ ਗੁੰਮਰਾਹ ਕੀਤਾ ਜਾ ਰਿਹਾ ਜੀ ਸਿੱਖਾਂ ਨੂੰ, ਇਹ 'ਤੇ ਕੋਈ ਸ਼ੱਕ ਨਹੀਂ ਹੈਗਾ। ਇਹਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਰਾਜਨੀਤੀ ਪਿੱਛੇ, ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ ਕਿ ਜਿੱਥੇ ਨਾ ਮੰਨਿਆ ਜਾਏ ਕਿ ਇਹਦੇ ਵਿੱਚ ਇਹਨਾਂ ਦੀ ਕੋਈ ਗੁੰਮਰਾਹ ਕਰਨ ਵਾਲੀ ਨਹੀਂ ਗੱਲ ਹੈਗੀ, ਬਿਲਕੁਲ ਸਾਫ਼ ਗੁੰਮਰਾਹ ਕਰ ਰਹੇ ਆ।
ਜਿਸ ਤਰ੍ਹਾਂ ਤੁਸੀਂ ਸਿੰਘ ਸਾਹਿਬ ਤੇ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਤੁਹਾਡੀ ਨੌਕਰੀ ਵੀ ਚਲੇ ਗਈ, ਕੀ ਇਸ ਚੀਜ਼ ਨੂੰ ਲੈ ਕੇ ਤੁਸੀਂ ਅੱਗੇ ਇਸ ਮੁਹਿੰਮ ਨੂੰ ਇੱਥੇ ਹੀ ਬੰਦ ਕਰ ਦੋਗੇ ਜਾਂ ਅੱਗੇ ਜਿਹੜਾ ਤੁਹਾਡਾ ਇਸ ਸੰਘਰਸ਼ ਹੈ ਚੱਲਦਾ ਰਹੂਗਾ?
ਨਹੀਂ, ਸੰਘਰਸ਼ ਓਨਾ ਚਿਰ ਚੱਲੇਗਾ ਜਿੰਨਾ ਚਿਰ ਇਹ ਆਪਣਾ ਫੈਸਲਾ ਵਾਪਸ ਨਹੀਂ ਲੈਂਦੇ। ਜਿਹਦੇ ਪ੍ਰਤੀ ਇਹ ਸ਼ੁਰੂ ਹੋਇਆ ਉਹ ਤਾਂ ਲਹਿਰ ਚੱਲੇਗੀ ਜੀ, ਜਿੰਨਾ ਚਿਰ ਵਾਪਸ ਨਹੀਂ ਲੈਂਦੇ।
ਸੋ ਇਹ ਸਨ Joga Singh. ਇਹਨਾਂ ਦਾ ਕਹਿਣਾ ਹੈ ਕਿ ਐਸਜੀਪੀਸੀ ਜਾਂ ਜਥੇਦਾਰ ਵੱਲੋਂ ਭਾਵੇਂ ਜ਼ਰੂਰ ਕਿਹਾ ਜਾ ਰਿਹਾ ਹੈ ਕਿ Joga Singh ਨੂੰ ਹਮਲੇ ਤੋਂ ਬਾਅਦ ਮਾਫ ਕਰ ਦਿੱਤਾ ਗਿਆ, ਪਰ Joga Singh ਦੀ ਜੋ ਕਹਾਣੀ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਤੇ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ ਔਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਉਹਨਾਂ ਨੇ ਇਹ ਹਮਲਾ ਕਿਸੇ ਸੰਗਠਨ ਜਾਂ ਕਿਸੇ ਜਥੇਬੰਦੀ ਦੇ ਕਹਿਣ ਤੇ ਨਹੀਂ, ਬਲਕਿ ਆਪਣੇ ਆਪ ਕੀਤਾ ਹੈ। ਰਾਜੀਵ ਸ਼ਰਮਾ, ABP ਸਾਂਝਾ, ਅੰਮ੍ਰਿਤਸਰ।